ਜਦੋਂ ਸਿੱਖਾਂ ਨੇ ਵੇਖਿਆ ਵੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਗ੍ਰਹਿ ਵਿਖੇ ਇਸ ਤੋਂ ਪਹਿਲੋਂ ਚਾਰ ਪੁੱਤਰਾਂ ਦਾ ਜਨਮ ਹੋਇਆ ਹੈ, ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਬਾਬਾ ਅਨੀ ਰਾਏ ਜੀ, ਬਾਬਾ ਅਟਲ ਰਾਏ ਜੀ। ਚਾਰਾਂ ਪੁੱਤਰਾਂ ਵਿੱਚੋਂ ਜਨਮ ਦੇ ਸਮੇਂ ਕਿਸੇ ਨੂੰ ਸੀਸ ਨਹੀਂ ਝੁਕਾਇਆ, ਪਰ ਅੱਜ ਪੰਜਵੇਂ ਪੁੱਤਰ ਦਾ ਜਨਮ ਹੋਇਆ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੀਸ ਝੁਕਾ ਦਿੱਤਾ। ਇਹਦਾ ਕਾਰਨ ਕੀ ਹੈ? ਸਿੱਖਾਂ ਨੇ ਪੁੱਛ ਲਿਆ, ਮਹਾਰਾਜ ਇਹ ਤੁਸੀਂ ਕੀ ਕੀਤਾ ਹੈ? ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਸਿੱਖੋ, ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ ਜੀ, ਇਹ ਜਿਹੜੇ ਸੁਪੁੱਤਰ ਨੇ ਜਨਮ ਲਿਆ ਹੈ, ਇਹ ਆਉਣ ਵਾਲੇ ਸਮੇਂ ਅੰਦਰ ਗੁਰੂ ਨਾਨਕ ਦੀ ਗੱਦੀ ਦੇ ਤਖਤ ਤੇ ਇਹਨਾਂ ਨੇ ਬਹਿਣਾ ਹੈ। ਇਹਨਾਂ ਨੇ ਦੀਨਾਂ ਮਜਲੂਮਾਂ ਦੀ ਰੱਖਿਆ ਕਰਨੀ, ਬਾਂਹ ਪਕੜਨੀ ਹੈ। ਇਹਨਾਂ ਨੇ ਹਿੰਦੂ ਧਰਮ ਦੇ ਬੁਝ ਰਹੇ ਦੀਵੇ ਵਿੱਚ ਆਪਣੇ ਖੂਨ ਦਾ ਤੇਲ ਪਾ ਕੇ ਉਹਨੂੰ ਜਗਦਾ ਰੱਖਣਾ ਹੈ। ਇਹਨਾਂ ਨੇ ਤਿਲਕ ਤੇ ਜੰਜੂ ਦੀ ਰਖਵਾਲੀ ਕਰਨੀ ਹੈ। ਇਸ ਕਰਕੇ ਇਹਨਾਂ ਦੇ ਚਰਨਾਂ ਵਿੱਚ ਸਿਜਦਾ ਕੀਤਾ ਹੈ, ਸੀਸ ਝੁਕਾਇਆ ਹੈ। ਇਹਨਾਂ ਦੇ ਗ੍ਰਹਿ ਵਿਖੇ ਜਿਹੜਾ ਅੱਗੇ ਪੁੱਤਰ ਆਵੇਗਾ, ਉਹ ਹਿੰਦੁਸਤਾਨ ਦੇ ਤਖਤੇ ਤੋਂ ਜ਼ਾਲਮ ਰਾਜ ਦੀ ਜੜ ਪੁੱਟੇਗਾ। ਇਹਨਾਂ ਦੇ ਘਰ ਭਾਰੀ ਪੁਰਖ ਨੇ ਜਨਮ ਲੈਣਾ।